ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਮਿੱਤਰ ਪਿਆਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਸਹੀ ਸਲਾਮਤ ਹੋਵੋਗੇ। ਤੇ ਵੀਰੋ, ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਵਾਂ, ਜੋ ਮੇਰੇ ਮਨ ਦੇ ਵਿੱਚ ਆਪਣਾ ਜਾਣੀ ਕਿ ਖਿਆਲ ਜਾਣੀ ਕਿ ਆਇਆ ਵੀ ਮੈਂ ਤੁਹਾਡੇ ਨਾਲ ਇਹ ਰਾਏ ਲਵਾਂ ਕਿ ਜਦੋਂ ਆਪਾਂ ਮਹਾਰਾਜ ਦੇ ਆਪਾਂ ਦਿਨ ਤਿਉਹਾਰ ਮਨਾਉਂਦੇ ਹਾਂ, ਨਗਰ ਕੀਰਤਨ ਕੋਈ ਵੀ ਆਪਾਂ ਸ਼ਹੀਦੀ ਜੋੜ ਮੇਲੇ ਕੋਈ ਵੀ ਆਪਾਂ ਜਦੋਂ ਮਨਾਉਂਦੇ ਹਾਂ, ਮਨਾਉਣੇ ਵੀ ਚਾਹੀਦੇ ਆ ਅਤੇ ਸੇਵਾਦਾਰ ਸੇਵਾ ਵੀ ਡਟ ਕੇ ਕਰਦੇ ਆ। ਗੁਰੂ ਮਹਾਰਾਜ ਨੇ ਜੋ ਲੰਗਰ ਦੀ ਪ੍ਰਥਾ ਚਲਾਈ ਆ, ਉਹ ਵੀ ਆਪਣੇ ਸੇਵਾਦਾਰ ਬਹੁਤ ਹੀ ਵਧੀਆ ਸੋਹਣੇ ਤਰੀਕੇ ਨਾਲ ਬਾਖੂਬੀ ਨਿਭਾਉਂਦੇ ਆ। ਸੋ ਵੀਰੋ, ਜਦੋਂ ਆਪਾਂ ਨਗਰ ਕੀਰਤਨ ਕੱਢਦੇ ਹਾਂ ਅਤੇ ਆਪਾਂ ਜ- ਜਿਹੜੇ ਆਪਾਂ ਡਿਸਪੋਜ਼ਲ ਗਲਾਸ, ਕੌਲੀਆਂ, ਚਮਚੇ ਜਾਂ ਅਖਬਾਰਾਂ 'ਤੇ ਆਪਾਂ ਕੋਈ ਸਮਾਨ ਵਰਤਾਉਂਦੇ ਹਾਂ, ਤਾਂ ਜਦੋਂ ਨਗਰ ਕੀਰਤਨ ਚਾਲੇ ਪਾ ਦਿੰਦਾ ਤਾਂ ਉਹ ਜਿਹੜੇ ਕੌਲੀਆਂ, ਗਲਾਸ, ਚਮਚੇ ਆ ਸਾਰੇ ਉਹ ਨਾਲੀਆਂ ਦੇ ਵਿੱਚ ਜਾਂਦੇ ਆ ਅਤੇ ਉਵੇਂ ਹੀ ਜਾਣੀ ਕਿ ਖਿੰਡੇ ਰਹਿ ਜਾਂਦੇ ਆ। ਅਤੇ ਕੁਝ ਵੀਰ ਸੱਜਣ ਜਾਣੀ ਕਿ ਚੱਕ ਵੀ ਦਿੰਦੇ ਆ, ਪਰ ਜਾਣੀ ਕਿ ਕਈ ਪੜਾਵਾਂ 'ਤੇ ਉਵੇਂ ਹੀ ਉਹ ਮਗਰੋਂ ਦੋ ਤਿੰਨ ਦਿਨ ਉਵੇਂ ਖਿੰਡੇ ਰਹਿੰਦੇ ਆ, ਜੋ ਬਹੁਤ ਹੀ ਬੁਰਾ ਲੱਗਦਾ। ਇੱਕ ਤਾਂ ਆਪਾਂ ਕਹਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਤੇ ਜੇ ਆਪਾਂ ਇਹ ਚੀਜ਼ਾਂ ਨੂੰ ਆਪਾਂ ਸਮਝਦੇ ਹਾਂ ਅਤੇ ਫਿਰ ਆਪਾਂ ਗੌਰ ਵੀ ਆਪਾਂ ਹੀ ਕਰਨੀ ਆ। ਜੇ ਆਪਾਂ ਉਹਦੇ ਵਿੱਚ ਡਰੰਮ ਰੱਖ ਦਿਆ ਕਰੀਏ, ਕੋਈ ਵੱਡੇ ਲਿਫਾਫੇ ਰੱਖ ਦਿਆ ਕਰੀਏ ਵੀ ਜਿੰਨਾ ਵੀ ਜਾਣੀ ਕਿ ਸਾਰੇ ਆਪਾਂ ਦੱਸਿਆ ਕਰੀਏ ਭਾਈ ਜੋ ਵੀ ਜਾਣੀ ਕਿ ਜੂਠੇ ਬਰਤਨ ਆ ਉਹ ਸਾਰੇ ਇਹ ਡਰੰਮ ਦੇ ਵਿੱਚ, ਬੋਰੀ ਵਿੱਚ, ਇਹ ਲਿਫਾਫੇ ਵਿੱਚ ਵੱਡੇ 'ਚ ਵੀ ਇਹਦੇ ਵਿੱਚ ਸੁੱਟਣੇ ਆਪਾਂ। ਜਦੋਂ ਪੜਾਅ ਚਾਲੇ ਪਾ ਦੂਗਾ ਉਦੋਂ ਆਪਾਂ ਇਕੱਠੇ ਕਰਕੇ ਉਹਨਾਂ ਨੂੰ ਅੱਗ ਲਗਾ ਦਿਆ ਕਰੀਏ, ਨਾਲੇ ਦੇਖਣ ਵਾਲੇ ਨੂੰ ਸੋਹਣਾ ਲੱਗੂਗਾ ਅਤੇ ਆਪਾਂ ਨੂੰ ਵਧੀਆ ਲੱਗੂਗਾ। ਮੇਰਾ ਨਿੱਜੀ ਸੁਝਾਅ ਆ ਕਿ ਇਹ ਆਪਣੇ ਪਿੰਡਾਂ ਦੇ ਵਿੱਚ ਇਹ ਹੋ ਸਕਦਾ ਵਾ ਅਤੇ ਸਾਰਿਆਂ ਨੇ ਜਾਣੀ ਕਿ ਤੁਸੀਂ ਇਹ ਦੱਸਣਾ ਕਮੈਂਟਾਂ ਵਿੱਚ। ਅਤੇ ਮੇਰਾ ਵੀਰ ਇੰਨੀ ਕੁ ਗੌਰ ਕਰੂਗਾ, ਆਪਾਂ ਸਾਰੇ ਆਪਣੇ ਪਿੰਡ ਨੂੰ ਆਪਾਂ ਸੋਹਣਾ ਰੱਖਿਆ ਕਰੀਏ, ਮਹਾਰਾਜ ਦੇ ਦਿਨ ਤਿਉਹਾਰ ਵੀ ਮਨਾਇਆ ਕਰੀਏ ਅਤੇ ਆਪਣੇ ਪਿੰਡ ਨੂੰ ਵੀ ਸਾਫ਼ ਸੁਥਰਾ ਰੱਖਿਆ ਕਰੀਏ। ਅਤੇ ਜੇ ਵਧੀਆ ਲੱਗੀ ਤੁਹਾਨੂੰ ਗੱਲ ਤਾਂ ਲਾਈਕ, ਕਮੈਂਟ, share ਲਾਜ਼ਮੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।